ਦੋਸਤੋ, ਮੈਂ ਇਸ ਵਕਤ ਦੇਸ਼ ਦੀ ਰਾਜਧਾਨੀ ਦਿੱਲੀ ਖੜਾ ਵਾਂ ਔਰ ਉਸ ਜਗ੍ਹਾ ਤੇ ਖੜਾ ਵਾਂ ਜਿਸ ਤੇ ਬਹੁਤ ਸਾਰੇ ਲੋਕਾਂ ਨੇ ਰਾਜਨੀਤੀ ਕੀਤੀ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ ਔਰ ਦਿੱਲੀ ਦੀ ਪਵਿੱਤਰ ਯਮੁਨਾ ਨਦੀ ਦੇ ਹਾਲਾਤ ਉਹੀ ਆ। ਆ ਤੁਸੀਂ ਗੰਦਗੀ ਦੇ ਲੱਗੇ ਢੇਰ ਵੇਖ ਰਹੇ ਹੋ। ਇਹ ਅੱਜ ਵੀ ਉਹਨਾਂ ਲੀਡਰਾਂ ਨੂੰ ਲਾਹਨਤਾਂ ਪਾ ਰਹੇ ਆ। ਕਿਉਂ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਰੱਬ ਨਾਲ ਵੀ ਵਿਸ਼ਵਾਸਘਾਤ ਕਰਦੇ ਨੇ, ਰੱਬ ਨਾਲ ਵੀ ਵੈਰ ਲੈਣ ਤੋਂ ਡਰਦੇ ਨਹੀਂ ਆ। ਔਰ ਇਹ ਯਮੁਨਾ ਦੇ ਇਹੋ ਜਿਹੇ ਹਾਲਾਤ ਨੇ। ਬੜੇ ਲੀਡਰ ਆਏ, ਸਰਕਾਰਾਂ ਬਣਾਈਆਂ, ਕਈਆਂ ਨੇ ਕਿਹਾ ਅਸੀਂ ਡੁਬਕੀ ਲਾਵਾਂਗੇ ਤੇ ਨਾ ਕਿਤੇ ਇਹ ਯਮੁਨਾ ਦੇ ਹਾਲਾਤ ਅੱਜ ਵੀ ਉਸ ਤਰ੍ਹਾਂ ਦੇ ਉਸ ਤਰ੍ਹਾਂ ਵਾ, ਇਹ ਸਾਫ਼ ਨਹੀਂ ਹੋਈ। ਇਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਪਾਪ ਕੱਟੇ ਜਾਂਦੇ ਨੇ, ਮੋਕਸ਼ ਮਿਲਦਾ ਵਾ। ਤੇ ਆਹ ਹਾਲਾਤ ਯਮੁਨਾ ਨਦੀ ਦੇ ਐਸੇ ਬਣਾ ਦਿੱਤੇ, ਇੰਨੀ ਗੰਦਗੀ ਪਾ ਦਿੱਤੀ ਕਿ ਯਮੁਨਾ ਨਦੀ ਦੇ ਵਿੱਚ ਆਹ ਕੁਝ ਦੇਖ ਕੇ ਇੰਨਾ ਮਨ ਨੂੰ ਦੁੱਖ ਲੱਗਿਆ ਕਿ ਕਿਤੇ ਨਾ ਕਿਤੇ ਜਿਹੜਾ ਵਾ ਇਨਸਾਨ ਪਰਮਾਤਮਾ ਦੇ ਨਾਲ ਖੁਦ ਵੈਰ ਲੈ ਰਿਹਾ ਔਰ ਇਨਸਾਨ ਹੀ ਇਨਸਾਨ ਦਾ ਵੈਰੀ ਬਣਿਆ। ਸੋ ਕਿਤੇ ਨਾ ਕਿਤੇ ਰੱਬ ਤੋਂ ਡਰੋ। ਔਰ ਆਹ ਹਾਲਾਤ ਵੇਖੋ ਕੀ ਕਰ ਦਿੱਤੇ ਆ। ਇਹ ਕੰਮ ਜਿਹੜੇ ਆ ਜਾਦੂ ਟੂਣੇ ਕਰਨ ਵਾਲਿਆਂ ਦੇ, ਵਹਿਮਾਂ ਭਰਮਾਂ ਵਿੱਚ ਫਸਿਆਂ ਦੇ ਆ। ਦੂਰ ਦੂਰ ਤੱਕ ਦੇਖੋ, ਆਹ ਗੰਦਗੀ ਦੇ ਸਾਰੇ ਢੇਰ ਜਿਹੜੇ ਲਾਏ ਆ, ਇਹ ਕੁਛ ਵਹਿਮਾਂ ਭਰਮਾਂ ਵਾਲਿਆਂ ਦੇ ਕੰਮ ਆ ਔਰ ਕੁਛ ਮਿਹਰਬਾਨੀਆਂ ਜਿਹੜੀਆਂ ਇਥੋਂ ਦਾ ਗੰਦਾ ਪਾਣੀ, ਸੀਵਰੇਜ ਦਾ ਪਾਣੀ ਜਿਹੜਾ ਵਿੱਚ ਸੁੱਟ ਸੁੱਟ ਕੇ ਐਸੇ ਹਾਲਾਤ ਪੈਦਾ ਕਰ ਦਿੱਤੇ ਆ। ਇਹ ਯਮੁਨਾ ਪਵਿੱਤਰ ਨਦੀ ਉਹ ਨਦੀ ਆ ਜਿਸ ਦੇ ਸਾਫ਼ ਸੁਥਰੇ ਪਾਣੀ ਦੇ ਵਿੱਚ ਲੋਕ ਇਸ਼ਨਾਨ ਕਰਕੇ ਮੋਕਸ਼ ਪ੍ਰਾਪਤ ਕਰਦੇ ਆ ਔਰ ਰੱਬ ਦਾ ਨਾਮ ਧਿਆਉਂਦੇ ਆ। ਔਰ ਕਿਤੇ ਨਾ ਕਿਤੇ ਅੱਜ ਇਹ ਜਿਹੜਾ ਪਾਣੀ ਦੇ ਵਿੱਚ ਗੰਦਗੀ ਪਾਈ ਆ ਔਰ ਹਰ ਇੱਕ ਬੰਦੇ ਨੂੰ ਇਹ ਦੇਖ ਕੇ ਜਗਦੀਆਂ ਜ਼ਮੀਰਾਂ ਵਾਲਿਆਂ ਨੂੰ ਦੁੱਖ ਲੱਗਦਾ। ਮਹਾਰਾਜ ਦੀਆਂ ਪਵਿੱਤਰ ਪੰਕਤੀਆਂ ਨੇ ਗੁਰਬਾਣੀ ਦੀਆਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਆਹ ਹਾਲਾਤ ਪਾਣੀ ਦੇ ਜਿਹੜੇ ਬਣਾਏ ਆ, ਦੇਖ ਕੇ ਮਨ ਨੂੰ ਬਹੁਤ ਦੁੱਖ ਲੱਗਿਆ। ਸੋ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ, ਰੱਬ ਤੋਂ ਡਰੋ ਔਰ ਆਹ ਜਿਹੜੀ ਸਾਫ਼ ਸਫਾਈ ਹੋਣ ਵਾਲੀ ਹੈ ਜ਼ਰੂਰ ਕਰਾਓ ਔਰ ਜਿਹੜੀ ਗੱਲਾਂ ਤੁਸੀਂ ਕਰਕੇ ਸੱਤਾ ਚ ਆਏ ਜੇ ਉਹ ਕੰਮ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।